ਸਤਾਹਠ ਤੱਕ ਕਾਂਗਰਸ ਦੀ ਹਕੂਮਤ ਰਹੀ, ਸਤਾਹਠ ਤੋਂ ਬਾਅਦ ਲਗਾਤਾਰ ਇੱਕ ਵਾਰੀ ਅਕਾਲੀ, ਇੱਕ ਵਾਰੀ ਕਾਂਗਰਸ ਆਉਂਦੇ ਰਹੇ। ਦੋ ਹਜ਼ਾਰ ਬਾਰਾਂ ਦੇ ਵਿੱਚ ਰਿਪੀਟ ਹੋ ਗਈ, ਉਹ ਟ੍ਰੈਂਡ ਟੁੱਟਿਆ ਵਾਰੀ-ਵਾਰੀ ਆਉਣ ਵਾਲਾ। ਇੱਕ ਟ੍ਰੈਂਡ ਐਤਕੀ ਸੈੱਟ ਹੋਣ ਜਾ ਰਿਹਾ ਹੈ। ਹੁਣ ਤੱਕ ਕਾਂਗਰਸ ਜਿਸ ਵੀ ਸੂਬੇ 'ਚ ਦੋ ਵਾਰੀ ਲਗਾਤਾਰ ਆਊਟ ਆਫ ਪਾਵਰ ਹੋਈ ਹੈ ਨਾ, ਤੀਜੀ ਵਾਰੀ ਆਈ ਨਹੀਂ ਉੱਥੇ। ਐਤਕੀ ਇਹ ਟ੍ਰੈਂਡ ਨਵਾਂ ਬਣਨ ਲੱਗਿਆ, ਕਿਸੇ ਸੂਬੇ 'ਚ ਦੋ ਵਾਰੀ ਲਗਾਤਾਰ ਹਾਰਨ ਤੋਂ ਬਾਅਦ ਕਾਂਗਰਸ ਜੋ ਲੱਗਦਾ ਹੈ ਕਿ ਪਾਵਰ 'ਚ ਆਉਣ ਲੱਗੀ ਹੈ, ਉਹਦਾ ਸਭ ਤੋਂ ਵੱਡਾ ਕਾਰਨ ਹੀ ਇਹ ਹੈ ਕਿ ਇਸ ਮੌਜੂਦਾ ਸਰਕਾਰ ਦੇ ਖਿਲਾਫ ਕਰਪਸ਼ਨ, ਭਾਈ ਭਤੀਜਾਵਾਦ, ਨਸ਼ਾ, ਉਹਦਾ ਇੰਨਾ ਜ਼ਿਆਦਾ ਨਜ਼ਰ ਆਉਂਦਾ ਸੀ। ਹੈ ਸੀ ਕਿ ਨਹੀਂ ਇਹ ਇੱਕ ਵੱਖਰੀ ਗੱਲ ਹੈ, ਪਰ ਆਪ ਨੇ ਤੇ ਕਾਂਗਰਸ ਨੇ ਇੰਨੇ ਵੱਡੇ ਵਧੀਆ ਤਰੀਕੇ ਨਾਲ ਲੋਕਾਂ 'ਚ ਮਨਾਂ 'ਚ ਬਿਠਾ ਦਿੱਤਾ ਸੀ ਕਿ ਇਹ ਸਰਕਾਰ ਨਸ਼ਾ ਵੀ ਵਿਕਾਉਂਦੀ ਹੈ, ਇਹ ਸਰਕਾਰ ਕਰਪਟ ਵੀ ਹੈ, ਇਹ ਸਰਕਾਰ ਨੇ ਸਾਰੇ ਕਾਰੋਬਾਰਾਂ ਤੇ ਕਬਜ਼ਾ ਵੀ ਕਰ ਲਿਆ, ਔਰ ਉਹਦਾ ਰਿਜ਼ਲਟ ਹੀ ਜਿਹੜਾ ਹੈ ਇਹ ਨਜ਼ਰ ਆ ਰਿਹਾ ਸਾਡੇ।
ਤੁਹਾਡੇ ਸਵਾਲ ਤੋਂ ਇੱਕ ਸਵਾਲ ਮੇਰੇ ਮਨ 'ਚ ਉੱਠ ਪਿਆ ਤੇ ਸਭ ਦੋਸਤਾਂ ਨੂੰ ਕਹਾਂਗੇ ਇਹਦਾ ਜਵਾਬ ਦੇਣ। ਦੋਨਾਂ ਨੇ ਕਿਹਾ ਕਿ ਤੀਹ ਦਿਨਾਂ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦਿਆਂਗੇ, ਇੱਕ ਉਹਨਾਂ ਨੇ ਕਿਹਾ, ਔਰ ਦੂਸਰਾ ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਆ ਜਿੰਨੇ ਨੇਤਾ ਇਹੋ ਜਿਹੇ ਨੇ ਇਹਨਾਂ ਨੂੰ ਅੰਦਰ ਕਰ ਦਿਆਂਗੇ। ਕੇਜਰੀਵਾਲ ਸਾਹਿਬ ਨੇ ਸ਼ੀਲਾ ਦੀਕਸ਼ਿਤ ਨੂੰ ਤੇ ਅੰਦਰ ਕੀਤਾ ਨਹੀਂ ਦਿੱਲੀ 'ਚ, ਪੁਰਾਣੀ ਹਿਸਟਰੀ ਹੋ ਗਈ, ਕਰੁਣਾਨਿਧੀ ਤੇ ਜੈਲਲਿਤਾ ਦੋਨੋਂ ਨੂੰ ਕਹਿੰਦੇ ਸਨ ਅੰਦਰ ਬਾਹਰ ਕਰਾਂਗੇ, ਉਹ ਦੋਨੋਂ ਹੀ ਬਾਹਰ ਰਹੇ ਤੇ ਦੋਨੋਂ ਮੌਜਾਂ ਕਰਦੇ ਰਹੇ।
ਆਈ
ਕੀ ਇਹ ਜਿਹੜਾ ਮੈਨੀਫੈਸਟੋ 'ਚ ਇੱਕ ਵਾਅਦਾ ਹੈ ਕਿ ਤੀਹ ਦਿਨਾਂ ਵਿੱਚ ਨਸ਼ਾਖੋਰੀ ਪੰਜਾਬ 'ਚੋਂ ਖਤਮ ਔਰ ਜਿਹੜੇ ਜਿਹੜੇ ਅਪਰਾਧੀ ਕਰਨ ਵਾਲੇ ਰਾਜਨੀਤੀ 'ਚ ਬੜੇ ਨੇ ਉਹਨਾਂ ਨੂੰ ਅਸੀਂ ਅੰਦਰ ਕਰਾਂਗੇ, ਇਹਦਾ ਅਸਰ ਹੋਏਗਾ, ਲੇਕਿਨ ਕੀ ਇਹ ਮੁਮਕਿਨ ਹੈ?
ਇਹ ਨਹੀਂ, ਮੁਮਕਿਨ ਨਹੀਂ ਹੈ। ਮੇਰਾ ਸਿੱਧੀ ਇੱਕ ਸਪਸ਼ਟ ਸ਼ਬਦ ਜੇ ਮੁਮਕਿਨ ਨਹੀਂ ਹੈ, ਕਿਉਂਕਿ ਤੁਹਾਡੇ ਰੋਜ਼ ਦੀ ਜਿਹੜੀ ਨਿਤਚਰਿਆ ਹੈ, ਤੁਸੀਂ ਆਪਣਾ ਕੱਪੜੇ ਸੂਟ ਪਾਣਾ ਉਹ ਨਹੀਂ ਬਦਲ ਸਕਦੇ ਤੇ ਖਾਣ ਪੀਣ ਤੁਸੀਂ ਕਿੱਦਾਂ ਬਦਲੋਗੇ?
ਜੀ
ਸਵਿਚ ਔਨ ਆਫ ਤਾਂ ਹੈ।
ਬਰਾੜ ਸਾਹਿਬ
ਪਰ ਇਹ ਜਿਹੜੀ ਜਿਹੜੀ ਗੱਲ ਜਿਨ੍ਹਾਂ ਨੇ ਕਹੀ ਹੈ, ਮੇਰਾ
ਨਹੀਂ ਨਹੀਂ ਉਹਦੇ
ਜੀ।
ਖਿਆਲ ਉਹ ਪਾਵਰ 'ਚ ਨਹੀਂ ਆ ਰਹੇ ਜਿਸ ਤਰ੍ਹਾਂ ਦੇ ਰੁਝਾਨ ਲੱਗ ਰਹੇ ਨੇ।
ਹੂੰ
ਜਿੱਥੋਂ ਕਾਂਗਰਸ ਦਾ ਸਵਾਲ ਹੈ, ਕਾਂਗਰਸ ਨੇ ਵੀ ਇਸ ਬਾਰੇ 'ਚ ਵਾਅਦਾ ਕੀਤਾ, ਪਰ ਉਹ ਬਕਾਇਦਾ ਇੱਕ ਪਲਾਨਡ ਵਾਅਦਾ, ਯੋਜਨਾਬੱਧ ਵਾਅਦਾ, ਉਹਦੇ ਵਿੱਚ ਕਮੀ ਲਿਆਂਦੀ ਜਾ ਸਕਦੀ ਹੈ। ਮੇਰਾ ਖਿਆਲ ਨਸ਼ੇ ਦੇ ਜਿਹੜੀ ਰੁਝਾਨ ਹੈ ਉਹਦੇ ਵਿੱਚ ਇੱਕ ਮਾਨਸਿਕਤਾ ਪੈਦਾ ਕਰਨ ਦੀ ਜ਼ਰੂਰਤ ਹੈਗੀ, ਉਹ ਸ਼ਾਇਦ ਨਵੀਂ ਸਰਕਾਰ ਕਰ ਸਕੇ।
ਹੂੰ
ਦੂਸਰੀ ਇਹ ਜਿਹੜੀ ਗੱਲ ਹੈਗੀ ਹੈ, ਜਿਹੜਾ ਜਿਸ ਤਰ੍ਹਾਂ ਦਾ ਚੱਲ ਰਿਹਾ ਪੰਜਾਬ ਦੇ ਵਿੱਚ ਅਪਰਾਧ ਜਾਂ ਹੋਰ, ਉਹਨਾਂ ਨੂੰ ਠੱਲ ਪਾਉਣ ਲਈ ਸਰਕਾਰ ਨੂੰ ਇੱਕ
ਸਾਡੇ ਕੋਲ ਹੁਣ ਸਤਾਨਵੇਂ ਤੱਕ ਲੀਡ ਆ ਗਈ ਹੈ ਜੀ, ਉਣਾਸੀ ਤੇਈ ਔਰ ਜ਼ੀਰੋ ਜ਼ੀਰੋ ਤੇਰਾਂ ਦੋ ਹੁਣ ਤੱਕ ਦੇ ਰੁਝਾਨ ਸਾਡੇ ਕੋਲ ਇਹ ਨੇ। ਸੋ ਇਹ ਲੱਗਦਾ ਹੈ ਕਿ ਵਾਅਦਾ ਸ਼ਾਇਦ ਪੂਰਾ ਨਹੀਂ ਹੋ
ਜੀ ਮੈਂ ਮੇਰੇ ਖਿਆਲ ਜਿਹੜੇ
ਨਹੀਂ,
ਸਕਦਾ।
ਪੰਜਾਬ ਦੇ ਲੋਕ ਜਿਨ੍ਹਾਂ ਨੇ ਜੀ
ਦੇਖੋ ਜੀ, ਉਹਦੇ 'ਚ ਸੇਠ ਸਾਹਿਬ ਇੱਕ ਗੱਲ ਵੀ ਸਾਨੂੰ ਸਮਝ ਲੈਣੀ ਚਾਹੀਦੀ ਹੈ ਕਿ ਚੋਣਾਂ ਜਿੱਤਣ ਲਈ ਰਾਜਨੀਤਿਕ ਲੀਡਰ ਕੁਝ ਵੀ ਬਿਆਨ ਦੇ ਦਿੰਦੇ ਆ। ਸਾਡਾ ਦੇਸ਼ ਸੰਵਿਧਾਨ ਦੇ ਮੁਤਾਬਕ ਚੱਲਦਾ, ਸਾਡਾ ਦੇਸ਼ ਕਾਨੂੰਨ ਦੇ ਮੁਤਾਬਕ ਚੱਲਦਾ, ਭਾਵੇਂ ਇਹਦੇ 'ਚ ਬਹੁਤ ਸਾਰੀਆਂ ਤਰੁੱਟੀਆਂ ਵੀ ਹੈਗੀਆਂ।
ਇੱਕ ਵਾਰੀ ਫੇਰ ਜ਼ਰਾ ਅਸੀਂ ਨਜ਼ਰ ਪਾ ਲਈਏ ਤੇ ਉਹ ਮੈਂ ਫਿਰ ਨਾਮ ਨਹੀਂ ਲੈ ਰਿਹਾ, ਲੇਕਿਨ ਤੇਰਾਂ ਔਰ ਉਨਾਹਠ ਔਰ ਤੇਈ ਤੇ ਅਸੀਂ ਰੁਝਾਨ ਤੇ ਖੜੇ ਹਾਂ ਔਰ ਫੈਸਲਾ ਦੋ ਹਜ਼ਾਰ ਸਤਾਰਾਂ ਚੱਲਦਾ ਰਹੇਗਾ ਇਸੇ ਤਰ੍ਹਾਂ ਹੀ। ਔਰ ਅਗਲੇ ਸੈਕਸ਼ਨ ਵਿੱਚ ਸ਼ਾਇਦ ਅਸੀਂ ਇਹ ਵੀ ਡੀਲ ਕਰਾਂਗੇ ਕਿ ਜਿਹੜੀ ਗੁਰੂ ਸਾਹਿਬਾਨ ਦੀ ਬੇਅਦਬੀ ਔਰ ਸਕ੍ਰਿਪਚਰ ਦੀ ਬੇਅਦਬੀ ਹੋਈ, ਉਹਦਾ ਕਿੰਨਾ ਕੁ ਅਸਰ ਵੋਟਰਾਂ ਦੇ ਦਿਮਾਗ ਤੇ ਸੀ, ਇਹ ਅਸੀਂ ਅਗਲੇ ਸੈਕਸ਼ਨ ਵਿੱਚ ਲੈਣ ਦੀ ਕੋਸ਼ਿਸ਼ ਕਰਾਂਗੇ।
ਸੇ ਜੀ, ਜਿਵੇਂ ਤੁਸੀਂ ਇਹ ਵਾਅਦੇ ਦੀ ਗੱਲ ਕੀਤੀ ਹੈ ਨਾ, ਵਾਅਦੇ ਦੋ ਨੇ। ਇੱਕ ਵਾਅਦਾ ਇਹ ਹੈ ਕਿ ਜਿਨ੍ਹਾਂ ਨੂੰ ਜ਼ਿੰਮੇਦਾਰ ਸਮਝਦੇ ਸੀ ਉਹਨਾਂ ਨੂੰ ਅੰਦਰ ਕਰਨਾ, ਤੇ ਦੂਜਾ ਨਸ਼ਾ ਖਤਮ ਕਰਨਾ।
ਜੀ
ਨਸ਼ੇ ਤੇ ਕੰਟਰੋਲ ਕਰਨ ਦਾ ਵਾਅਦਾ ਪੂਰਾ ਕਰਨਾ ਔਖਾ ਨਹੀਂ। ਜੇ ਸਰਕਾਰ ਚਾਹਵੇ ਤੇ ਉਹ ਆਪਣੀ ਪੁਲਿਸ ਦੇ ਥਰੂ ਇਸ ਨਸ਼ੇ ਨੂੰ ਠੱਲ ਪਾ ਸਕਦੀ ਹੈ। ਇਹ ਵਾਅਦਾ ਪੂਰਾ ਪੂਰਾ ਕੀਤਾ ਜਾ ਸਕਦਾ ਹੈ।
ਵਰਿੰਦਰ ਜੀ, ਮੇਰੇ ਖਿਆਲ ਹੁਣ ਥੋੜ੍ਹੀ ਜਿਹੀਆਂ ਦੇਸ਼ ਦੀਆਂ ਖਬਰਾਂ ਵੀ ਦੇਖ ਲਈਏ। ਪੰਜਾਬ ਦੀਆਂ ਖਬਰਾਂ ਤੇ ਸਾਡੇ ਦਿਲ ਨੂੰ ਛੂੰਹਦੀਆਂ ਨੇ, ਟੋਂਦੀਆਂ ਨੇ ਤੇ ਸਾਡੇ ਭਵਿੱਖ ਨੂੰ ਨਿਰਮਾਣ ਕਰਨ ਵਾਲੀਆਂ ਨੇ। ਥੋੜ੍ਹੀ ਦੇਰ ਵਾਸਤੇ ਅਸੀਂ ਆਪਣੇ ਦਰਸ਼ਕਾਂ ਕੋਲੋਂ ਫੈਸਲਾ ਦੋ ਹਜ਼ਾਰ ਸਤਾਰਾਂ ਵਿੱਚ ਇਜਾਜ਼ਤ ਲੈਂਦੇ ਹਾਂ।
ਨਮਸਕਾਰ, ਸਵਾਗਤ ਹੈ ਜੀ ਇਸ ਵਿਸ਼ੇਸ਼ ਚੋਣ ਬੁਲੇਟਿਨ ਸਮੇਂ। ਮੈਂ ਰਮਨ ਕੁਮਾਰ। ਪਹਿਲਾਂ ਇੱਕ ਨਜ਼ਰ ਚੋਣਵੀਆਂ ਖਬਰਾਂ ਤੇ। ਪੰਜ ਸੂਬਿਆਂ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਲਈ ਪਈਆਂ ਵੋਟਾਂ ਦੀ ਗਿਣਤੀ ਦੇ ਰੁਝਾਨ ਮਿਲਣੇ ਸ਼ੁਰੂ। ਪੰਜਾਬ ਵਿੱਚ ਕਾਂਗਰਸ ਦੇ ਉਮੀਦਵਾਰ ਛਪੰਜਾ ਸੀਟਾਂ ਤੇ ਅੱਗੇ, ਆਮ ਆਦਮੀ ਪਾਰਟੀ ਤੇਈ ਸੀਟਾਂ ਤੇ ਅੱਗੇ ਚੱਲ ਰਹੀ ਹੈ। ਸੱਤਾਧਾਰੀ ਅਕਾਲੀ ਬੀਜੇਪੀ ਗੱਠਜੋੜ ਤੇ